ਜਰਮਨ ਜ਼ਬਾਨ ਵਿੱਚ ਕੋਇਨਰ ਦਾ ਅਰਥ ਹੈ ਕੋਈ ਨਹੀਂ ਜਾਂ ਨਾਚੀਜ਼। ਕੋਇਨਰ ਇੱਕ ਗੁਸਤਾਖ਼, ਹਾਜ਼ਰ-ਜਵਾਬ, ਸਾਫ਼ਗੋ, ਮੂੰਹ ਤੋੜ ਜਵਾਬ ਦੇਣ ਵਾਲਾ, ਹੈਰਾਨਕੁੰਨ ਤੇ ਵਿਚਾਰਸ਼ੀਲ ਕਿਰਦਾਰ ਹੈ। ਉਹ ਕੋਈ ਫ਼ਲਸਫ਼ੀ ਜਾਂ ਬੁੱਧੀਜੀਵੀ ਨਹੀਂ, ਬੱਸ ਸੋਚਣ-ਸਮਝਣ ਵਾਲਾ ਇਨਸਾਨ ਹੈ। ਜਰਮਨ ਕਵੀ, ਨਾਟਕਕਾਰ, ਥੀਏਟਰ ਨਿਰਦੇਸ਼ਕ ਤੇ ਵਿਚਾਰਕ ਬਰਤੋਲਤ ਬ੍ਰੈਖਤ ਦੀਆਂ ਇਹ ਕਹਾਣੀਆਂ ਵੀਹਵੀਂ ਸਦੀ ਦੇ ਪਹਿਲੇ ਅੱਧ ਦੇ ਫ਼ਾਸੀਵਾਦ, ਸਟਾਲਿਨਵਾਦ, ਸੀਤ ਯੁੱਧ, ਦੂਜੀ ਆਲਮੀ ਜੰਗ, ਖ਼ਾਨਾ-ਜੰਗੀ ਤੇ ਜਲਾਵਤਨੀ ਦੇ ਦੌਰ ਦੀ ਰੋਜ਼ਮੱਰਾ ਦੀ ਜ਼ਿੰਦਗੀ, ਸਿਆਸਤ ਤੇ ਸਮਾਜ ਉੱਤੇ ਨੀਤੀ-ਕਥਾਵਾਂ, ਕਹਾਵਤਾਂ, ਬੁਝਾਰਤਾਂ ਵਰਗੀ ਸ਼ਕਲ ਵਿੱਚ ਲਿਖੀਆਂ ਗਈਆਂ ਸੰਖੇਪ ਆਲੋਚਨਾਤਮਕ, ਵਿਸ਼ਲੇਸ਼ਣਾਤਮਕ ਟਿੱਪਣੀਆਂ ਜਾਂ ਬਿਆਨ ਹਨ। ਇਹਨਾਂ ਵਿੱਚ ਲੁਕੇ-ਛਿਪੇ ਜਾਂ ਸਪੱਸ਼ਟ ਅਰਥ ਜਾਂ ਇਸ਼ਾਰੇ ਹਨ, ਪਰ ਇਹ ਅੰਤਿਮ ਫ਼ੈਸਲੇ ਨਹੀਂ ਹਨ, ਨਾ ਨਿਸ਼ਚਿਤ ਜਵਾਬ। ਇਹ ਮਹਿਜ਼ ਸੋਚਣ ਦੀ ਲੋੜ ਲਈ ਮਜਬੂਰ ਕਰਦਾ ਇੱਕ ਖ਼ਾਸ ਤੇ ਵੱਖਰਾ ਨਜ਼ਰੀਆ ਹੈ। ਕੋਇਨਰ ਉਲਝਣਾਂ ਨੂੰ ਸੁਲਝਾਉਂਦਾ ਹੈ ਤੇ ਸੁਲਝੇ ਹੋਏ ਨੂੰ ਉਲਝਾਉਂਦਾ ਹੈ। ਤੇ ਬੁੱਧ ਕਹਿੰਦਾ ਹੈ ਕਿ ਜਦੋਂ ਦਰਿਆ ਪਾਰ ਕਰ ਲਵੋ ਤਾਂ ਕਿਸ਼ਤੀ ਨੂੰ ਸਿਰ 'ਤੇ ਨਾ ਢੋਹੀ ਫਿਰੋ।